ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਆਪਾਂ ਬਹੁਤ ਹੀ ਜ਼ਿਆਦਾ ਸੋਹਣਾ ਔਰ ਲੇਟੈਸਟ ਜਿਹੜਾ ਫੈਬਰਿਕ ਹੈਗਾ ਉਹ ਲੈ ਕੇ ਆਏ, ਜਿਸ ਨੂੰ ਤੁਸੀਂ ਹਰ ਸੀਜ਼ਨ ਦੇ ਵਿੱਚ ਵੀਅਰ ਕਰ ਸਕਦੇ ਹੋ। ਇਹ ਵਾਲਾ ਜਿਹੜਾ ਫੈਬਰਿਕ ਹੋਏਗਾ ਪਿਓਰ ਕਰੇਪ ਦੇ ਉੱਪਰ ਰਹਿਣ ਵਾਲਾ ਹੈਗਾ। ਇਹ ਵਾਲਾ ਜਿਹੜਾ ਫੈਬਰਿਕ ਹੋਏਗਾ ਪਿਓਰ ਕਾਟਨ ਦੇ ਉੱਪਰ ਹੋਏਗਾ, ਪਿਓਰ ਮਲ ਕਾਟਨ ਹੋਏਗੀ। 475 ਰੁਪਏ ਪਰ ਮੀਟਰ ਦੇ ਅਕੋਰਡਿੰਗ ਤੁਹਾਨੂੰ ਮਿਲ ਜਾਏਗਾ। ਇਹ ਵਾਲਾ ਜਿਹੜਾ ਸੂਟ ਹੋਏਗਾ ਪਿਓਰ ਟੈਬੀ ਦੇ ਉੱਪਰ ਰਹਿਣ ਵਾਲਾ, ਟਾਈ ਐਂਡ ਡਾਈ ਦੀ ਸ਼ਰਟ ਹੋਏਗੀ ਔਰ ਟਾਈ ਐਂਡ ਡਾਈ ਦਾ ਹੀ ਦੁਪੱਟਾ ਰਹਿਣ ਵਾਲਾ। ਇਹ ਵਾਲਾ ਜਿਹੜਾ ਫੈਬਰਿਕ ਹੈਗਾ pure chionn ਦੇ ਉੱਪਰ ਹੋਏਗਾ, ਜਿਸ ਦੇ ਉੱਪਰ ਮਿਰਰ ਵਰਕ ਔਰ ਥ੍ਰੈਡ ਵਰਕ ਰਹਿਣ ਵਾਲਾ। ਪ੍ਰਾਈਸ ਹੋਏਗਾ 550 ਰੁਪਏ ਮੀਟਰ। ਇਹ ਜਿਹੜਾ ਫੈਬਰਿਕ ਹੈਗਾ ਤੁਸੀਂ ਹਰ ਸੀਜ਼ਨ ਦੇ ਵਿੱਚ ਵੀਅਰ ਕਰ ਸਕਦੇ ਹੈਗੇ ਹੋ ਤੇ ਬਹੁਤ ਹੀ ਜ਼ਿਆਦਾ ਸੋਹਣੇ ਇਹ ਵੀਅਰ ਕੀਤੇ ਲੱਗਦੇ ਹੈਗੇ ਸੂਟ, ਤੇ ਇਹਦਾ ਤੁਸੀਂ ਕੁਝ ਵੀ ਬਣਾ ਸਕਦੇ ਹੋ ਤੇ ਆਪਣੀ ਚੋਇਸ ਦੇ ਅਕੋਰਡਿੰਗ ਤੁਸੀਂ ਕਿੰਨਾ ਵੀ ਬਾਈ ਕਰ ਸਕਦੇ ਹੈਗੇ ਹੋ। ਤੁਸੀਂ ਇਸ ਦਾ ਡਿਜ਼ਾਈਨਰ ਦੁਪੱਟਾ, ਪਲੇਨ ਸੂਟ ਰੱਖ ਸਕਦੇ ਹੋ, ਤੁਸੀਂ ਮਤਲਬ ਪੂਰਾ ਸੂਟ ਬਾਈ ਕਰ ਸਕਦੇ ਹੈਗੇ ਹੋ, ਨਾਲ ਪਲੇਨ ਜਿਹੜਾ ਕੰਟਰਾਸਟ ਦੁਪੱਟਾ ਰੱਖ ਸਕਦੇ ਹੋ। ਬਹੁਤ ਸੋਹਣੀ ਲੁੱਕ ਆਉਂਦੀ ਹੈ ਇਹ ਵਾਲੇ ਸੂਟਸ ਦੀ। ਇਹ ਵਾਲੇ ਜਿਹੜੇ ਸੂਟ ਹੋਣਗੇ ਪਿਓਰ ਕਰੇਪ ਦੇ ਉੱਪਰ ਹੋਣਗੇ, ਫੁੱਲੀ ਐਮਬਰਾਇਡਰੀ ਜਿਹੜਾ ਰਹਿਣ ਵਾਲਾ ਸਟੱਫ ਹੋਏਗਾ। ਇਹ ਵਾਲਾ ਜਿਹੜਾ ਸਟੱਫ ਹੈਗਾ ਇਹ ਵੀ ਹੋਏਗਾ ਪਿਓਰ ਜਾਰਜਟ ਦੇ ਉੱਪਰ ਹੋਏਗਾ, ਜੋ ਕਿ ਫੁੱਲੀ ਐਮਬਰਾਇਡਰੀ ਰਹਿਣ ਵਾਲਾ ਥ੍ਰੈਡ ਵਰਕ ਹੋਏਗਾ। ਪ੍ਰਾਈਸ ਹੋਏਗਾ 810 ਰੁਪਏ ਪਰ ਮੀਟਰ ਦੇ ਅਕੋਰਡਿੰਗ ਤੁਹਾਨੂੰ ਇਹ ਫੈਬਰਿਕ ਵੀ ਹੈਗਾ ਜਿਹੜਾ ਉਹ ਮਿਲ ਜਾਏਗਾ। ਇਹ ਵਾਲਾ ਜਿਹੜਾ ਫੈਬਰਿਕ ਹੈਗਾ ਜਾਰਜਟ ਟਿਸ਼ੂ ਦੇ ਉੱਪਰ ਰਹਿਣ ਵਾਲਾ, ਇਹ ਫੈਬਰਿਕ ਵੀ ਤੁਸੀਂ ਹਰ ਸੀਜ਼ਨ ਦੇ ਵਿੱਚ ਵੀਅਰ ਕਰ ਸਕਦੇ ਹੋ। ਬਹੁਤ ਹੀ ਐਲੀਗੈਂਟ ਲੁੱਕ ਆਉਂਦੀ ਆ। ਤੁਸੀਂ ਲਹਿੰਗਾ ਚੋਲੀ ਇਹਨਾਂ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ, ਐਲੀਗੈਂਟ ਲੁੱਕ ਆਏਗੀ ਇਹ ਵਾਲੇ ਸੂਟਸ ਦੀ। ਔਰ ਇਹ ਵਾਲੇ ਜਿਹੜੇ ਸੂਟ ਹੋਣਗੇ ਇਹ ਪਿਓਰ ਕਾਟਨ ਦੇ ਉੱਪਰ ਰਹਿਣ ਵਾਲਾ ਸਟੱਫ ਹੋਏਗਾ, ਡਿਜੀਟਲ ਪ੍ਰਿੰਟ ਦੀ ਸ਼ਰਟ ਹੋਏਗੀ, ਪਲੱਸ ਪਲੇਨ ਬਾਟਮ ਰਹਿਣ ਵਾਲੀ ਹੈਗੀ ਆ। ਪ੍ਰਾਈਸ ਹੋਏਗਾ 650 ਰੁਪਏ, ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਮਿਲ ਜਾਣਗੇ। 2.5-2.5 ਮੀਟਰ ਦੀ ਕੱਟ ਰਹਿਣ ਵਾਲੀ ਹੈ, ਵਿਦਆਊਟ ਦੁਪੱਟਾ ਰਹਿਣ ਵਾਲੀ ਹੈ। ਕਲਰ ਆਪਸ਼ਨ ਤੁਹਾਨੂੰ ਇਹਨਾਂ ਦੇ ਵਿੱਚ ਕਾਫੀ ਜ਼ਿਆਦਾ ਮਿਲ ਜਾਏਗੀ। ਇਹ ਵਾਲੇ ਜਿਹੜੇ ਸੂਟ ਹੋਣਗੇ ਪਿਓਰ ਕਾਟਨ ਦੇ ਉੱਪਰ ਹੋਣਗੇ, ਆਲ ਓਵਰ ਸੂਟ ਹੋਏਗਾ, ਜਿਸ ਦੇ ਉੱਪਰ ਥ੍ਰੈਡ ਵਰਕ ਰਹਿਣ ਵਾਲਾ, ਫਰੰਟ ਦੇ ਉੱਪਰ ਪਲੱਸ ਲੇਸਸ ਲੱਗੀਆਂ ਮਿਲਣਗੀਆਂ। ਕਾਟਨ ਦਾ ਦੁਪੱਟਾ ਹੋਏਗਾ ਮਸਲਿਨ ਕਾਟਨ ਦਾ, ਜਿਸ ਦੇ ਉੱਪਰ ਵੀ ਲੇਸਸ ਲੱਗੀਆਂ ਮਿਲਣਗੀਆਂ। ਡਿਜ਼ਾਈਨਿੰਗ ਸਭ ਦੀ ਵੱਖਰੀ ਵੱਖਰੀ ਹੋਏਗੀ, ਪ੍ਰਾਈਸ ਸਭ ਦਾ ਸੇਮ ਰਹਿਣ ਵਾਲਾ। ਕਲਰ ਆਪਸ਼ਨ ਵੀ ਇਹਨਾਂ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਜਿਹੜੀ ਹੈਗੀ ਉਹ ਮਿਲ ਜਾਏਗੀ। ਪ੍ਰਾਈਸ ਹੋਏਗਾ ਸਿਰਫ 780 ਰੁਪਏ। ਇਹ ਵਾਲਾ ਜਿਹੜਾ ਸਟੱਫ ਹੈਗਾ ਏਕੇ ਬ੍ਰਾਂਡ ਦਾ ਜਿਹੜਾ ਸਟੱਫ ਹੋਏਗਾ, ਬਹੁਤ ਹੀ ਜ਼ਿਆਦਾ ਸੋਹਣਾ ਸੌਫਟ ਕਾਟਨ ਰਹਿਣ ਵਾਲੀ ਹੈ, ਵਿਦਆਊਟ ਲਾਈਨਿੰਗ ਤੁਸੀਂ ਇਹਨਾਂ ਨੂੰ ਸਟਿਚ ਕਰਵਾ ਸਕਦੇ ਹੈਗੇ ਹੋ। ਔਰ ਵਾਲਾ ਜਿਹੜਾ ਸਟੱਫ ਹੈਗਾ ਵੀ ਪਿਓਰ ਕਾਟਨ ਦਾ ਏਕੇ ਟੈਕਸ ਦਾ ਸਟੱਫ ਹੋਏਗਾ ਵਿਦਆਊਟ।